Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸੁੱਖਾ ਚੜਾ 'ਚ ਖੜ੍ਹੇ ਹਾਂ। ਇੱਕ ਐਸੇ ਪਰਿਵਾਰ ਦੀ ਕਹਾਣੀ, ਇੱਕ ਐਸੇ ਪਰਿਵਾਰ ਦੀ ਮਿਹਨਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਇੱਕੋ ਪਰਿਵਾਰ 'ਚ ਭੈਣ ਤੇ ਭਰਾ ਵਕੀਲ ਬਣੇ ਹਨ, ਨਾਮ ਨਾ ਖੱਟਿਆ ਹੈ। ਤੁਹਾਨੂੰ ਪਹਿਲਾਂ ਤਸਵੀਰ ਵਿਖਾ ਦਈਏ, ਭੁਲੇਖਾ ਨਾ ਪਵੇ ਕਿ ਇਹ ਲੜਕਾ ਹੈ। ਦਮਾਲਾ ਗੋਲ ਬੱਧਾ, ਸਿੱਖੀ ਸਰੂਪ ਧਾਰਨ ਕੀਤਾ ਉਹਨਾਂ ਨੇ। ਬਿਲਕੁਲ ਅਜੇ ਉਹਨਾਂ ਅੰਮ੍ਰਿਤ ਨਹੀਂ ਛਕਿਆ, ਪਰ ਉਹ ਬਾਣੀ ਨਾਲ ਜੁੜੇ ਨੇ। ਤੁਸੀਂ ਵੇਖ ਸਕਦੇ ਹੋ, ਇਹ ਲੜਕੀ ਹੈ, ਨਾਲ ਉਹਨਾਂ ਦਾ ਬ੍ਰਦਰ ਖੜ੍ਹਾ ਹੈ, ਜਿਨ੍ਹਾਂ ਦੋਨਾਂ ਨੇ ਵਕਾਲਤ ਕੀਤੀ ਹੈ। ਔਰ ਮਾਣ ਵਾਲੀ ਗੱਲ ਹੈ ਕਿ ਮੋਹਪ੍ਰੀਤ ਜੋ ਇਹਨਾਂ ਦੀ ਲੜਕੀ ਹੈ, ਉਹਨੇ ਯੂਨੀਵਰਸਿਟੀ ਚੋਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ। ਆਓ ਪਹਿਲਾਂ ਮੋਹਪ੍ਰੀਤ ਨਾਲ ਗੱਲ ਕਰਦੇ ਹਾਂ, ਉਸ ਤੋਂ ਪਹਿਲਾਂ ਸਾਰੇ ਪਰਿਵਾਰਕ ਮੈਂਬਰਾਂ ਦਾ ਇੱਕ ਵਾਰ ਤੁਹਾਨੂੰ ਦੀਦਾਰ ਕਰਾ ਦਿੰਦੇ ਹਾਂ। ਇਹ ਉਹ ਪਰਿਵਾਰ ਹੈ ਜਿਹੜਾ ਜ਼ਿਮੀਂਦਾਰ ਪਰਿਵਾਰ ਹੈ, ਜਿਨ੍ਹਾਂ ਦੇ ਕੁਝ ਝਗੜੇ ਚੱਲਦੇ ਸੀ, ਪਰ ਬੱਚਿਆਂ ਨੇ ਇਹ ਸੋਚਿਆ ਕਿ ਅਸੀਂ ਇਹ ਝਗੜੇ ਆਪਣੇ ਸਿਰ 'ਤੇ ਨਿਪਟਾਉਣੇ ਹਨ ਅਤੇ ਉਹਨਾਂ ਨੇ ਵਕਾਲਤ ਦਾ ਰਸਤਾ ਅਪਣਾਇਆ ਅਤੇ ਉੱਥੇ ਹੁਣ ਉਹ ਮਿਹਨਤ ਕਰਕੇ ਅੱਗੇ ਆ ਰਹੇ ਹਨ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ ਤੇ ਤੁਸੀਂ ਕਿਹੜੀ ਪੋਜੀਸ਼ਨ ਹਾਸਲ ਕੀਤੀ, ਕਿੱਥੋਂ ਕੀਤੀ ਹੈ?
ਮੇਰਾ ਸ਼ੁਭ ਨਾਮ ਮੋਹਪ੍ਰੀਤ ਕੌਰ ਪਰਮਾਰ ਹੈ। ਮੈਂ ਯੂਨੀਵਰਸਿਟੀ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ।
ਮੋਹਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ, ਤੁਸੀਂ ਦਮਾਲਾ ਸਜਾਇਆ, ਤੁਹਾਡੀ ਜਿਹੜੀ ਵੇਸ਼ਭੂਸ਼ਾ, ਕੱਪੜੇ ਹੈ ਲੜਕਿਆਂ ਵਰਗੇ ਹੈ, ਇਹਦੇ ਪਿੱਛੇ ਕੀ ਕਾਰਨ ਹੈ? ਸਭ ਤੋਂ ਪਹਿਲਾਂ ਇਹ ਸੋਚ ਦੱਸੋ ਆਪਣੀ।
ਮੈਂ ਸ਼ੁਰੂ ਤੋਂ ਹੀ ਮੈਨੂੰ ਘਰਦਿਆਂ ਤੋਂ ਪ੍ਰੇਰਨਾ ਮਿਲੀ ਕਿ ਮੈਨੂੰ ਗੁਰੂ ਮਹਾਰਾਜ ਦੇ ਨਾਲ ਜੁੜਨਾ ਹੈ ਅਤੇ ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਇਨਫਲੂਐਂਸਡ ਹਾਂ ਅਤੇ ਉਹਨਾਂ ਦੇ ਦਿੱਤੇ ਦਰਸਾਏ ਮਾਰਗ 'ਤੇ, ਉਹਨਾਂ ਦੇ ਹੁਕਮਾਂ 'ਤੇ ਮੈਂ ਚੱਲਣ ਦੀ ਕੋਸ਼ਿਸ਼ ਕਰਦੀ ਹਾਂ। ਉਹਨਾਂ ਨੇ ਜਿੱਦਾਂ ਇੱਕ ਧੀ ਭੈਣ ਨੂੰ ਰਹਿਣ ਦੇ ਹੁਕਮ ਦਿੱਤੇ ਆ, ਮੈਂ ਉੱਦਾਂ ਹੀ ਰਹਿ ਰਹੀ ਹਾਂ। ਉਹਨਾਂ ਦੀ ਆਗਿਆ 'ਤੇ ਹੀ ਮੈਂ ਦਮਾਲਾ ਸਜਾਇਆ।
ਮੋਹਪ੍ਰੀਤ ਜੀ, ਸਭ ਤੋਂ ਪਹਿਲਾਂ ਹੁਣ ਦਰਸ਼ਕਾਂ ਨੂੰ ਇਹ ਦੱਸੀਏ ਕਿ ਤੁਸੀਂ ਆਪਣੀ ਮੁੱਢਲੀ ਸਟੱਡੀ, ਮੁੱਢਲੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ, ਫਿਰ ਤੁਹਾਨੂੰ ਕਿੱਦਾਂ ਇਹ ਵਿਚਾਰ ਆਇਆ ਕਿ ਤੁਸੀਂ ਵਕਾਲਤ ਵਾਲੇ ਰਸਤੇ 'ਤੇ ਜਾਣਾ? ਕਿਉਂਕਿ ਅੱਜ ਕੱਲ੍ਹ ਵੇਖ ਰਹੇ ਹਾਂ ਸੋਸ਼ਲ ਮੀਡੀਆ ਲੜਕੀਆਂ ਗਾਣੇ ਬੋਲਦੀਆਂ, ਆਪਣੀਆਂ ਵੀਡੀਓ ਪਾਉਂਦੀਆਂ, ਟਿਕਟੋਕ ਚਲਾਉਂਦੀਆਂ, ਪਰ ਤੁਸੀਂ ਇੱਕ ਵੱਖਰੀ ਲੀਹ 'ਤੇ ਆਏ ਹੋ। ਸਭ ਤੋਂ ਪਹਿਲਾਂ ਦੱਸੋ ਕਿ ਤੁਹਾਡੀ ਮੁੱਢਲੀ ਸਟੱਡੀ ਕਿੱਥੋਂ ਸ਼ੁਰੂ ਹੋਈ ਅਤੇ ਕਿੱਦਾਂ ਤੁਸੀਂ ਵਕਾਲਤ ਬਾਰੇ ਸੋਚਿਆ?
ਮੇਰੀ ਮੁੱਢਲੀ ਸਟੱਡੀ ਜਿਹੜੀ ਸੀ, ਉਹ ਮੇਰੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚੋਂ ਹੀ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਜਿਹੜੇ ਕੇਸਾਂ ਦੀ ਤਰੀਕ ਦੇ ਉੱਤੇ ਕੋਰਟ ਜਾਂਦੇ ਸੀ, ਕਈ ਵਾਰ ਮੈਨੂੰ ਵੀ ਲੈ ਕੇ ਜਾਂਦੇ ਸੀ। ਉੱਥੇ ਜਿਹੜੇ ਜੱਜ ਸਾਹਿਬਾਨ ਆ, ਉਹ ਜਦੋਂ ਮੈਂ ਉਹਨਾਂ ਨੂੰ ਬੈਠੇ ਦੇਖਦੀ ਸੀ ਤਾਂ ਮੇਰੇ ਮਨ ਦੇ ਵਿੱਚ ਵੀ ਆਉਂਦਾ ਸੀ ਕਿ ਮੈਂ ਵੀ ਜੱਜ ਬਣਨਾ ਆ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ। ਜਦੋਂ ਮੈਂ ਸਿਕਸਥ ਕਲਾਸ ਵਿੱਚ ਸੀ, ਮੈਂ ਉਦੋਂ ਹੀ ਸੋਚ ਲਿਆ ਸੀ ਕਿ ਮੈਂ ਲਾਅ ਦੀ ਸਟੱਡੀ ਕਰਨੀ ਅਤੇ ਫਿਰ ਮੈਂ ਇਸ ਫੀਲਡ ਦੇ ਵਿੱਚ ਆਈ। ਫਿਰ ਮੈਂ ਮਿਹਨਤ ਕੀਤੀ ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੀ ਅੱਗੇ ਵੀ ਸੈਕਿੰਡ ਪੋਜੀਸ਼ਨ ਆਈ, ਐਰਕਾਂ ਫਿਰ ਸੈਕਿੰਡ ਹੀ ਆਈ।
ਤੁਸੀਂ ਕੀ ਮਹਿਸੂਸ ਕਰਦੇ ਹੋ, ਕਿੰਨਾ ਕਿੰਨਾ ਸਹਿਯੋਗ ਦਿੱਤਾ ਇਸ ਸਾਰੀ ਤੁਹਾਡੀ ਮਿਹਨਤ ਵੀ ਆਪਣੀ ਹੈਗੀ ਹੈ, ਸਹਿਯੋਗ ਕਿੰਨਾ ਰਿਹਾ ਪਰਿਵਾਰ ਦਾ ਜਾਂ ਉੱਧਰੋਂ ਅਧਿਆਪਕਾਂ ਦਾ ਜਾਂ ਜੋ ਤੁਹਾਡੀਆਂ ਸਹੇਲੀਆਂ ਸੀ, ਜਿੱਥੇ ਤੁਸੀਂ ਬਹਿੰਦੇ ਖਲੋਂਦੇ ਸੀ, ਸੰਗਤ ਸੀ, ਕਿੱਦਾਂ ਦਾ ਸਹਿਯੋਗ ਰਿਹਾ?
ਮੇਰੀ ਸੰਗਤ ਜਿਹੜੀ ਆ ਉਹ ਸ਼ੁਰੂ ਤੋਂ ਹੀ ਮੈਂ ਖੁਦ ਚੂਜ਼ ਕੀਤੀ ਆ। ਮੈਂ ਮੈਨੂੰ ਆਪਣੇ ਵਰਗੇ ਲੋਕ ਹੀ ਪਸੰਦ ਆ। ਮੇਰੀ ਜ਼ਿਆਦਾ ਫਰੈਂਡਸ ਨਹੀਂ ਹੈਗੇ, ਨਾ ਮੈਂ ਕਦੀ ਜ਼ਿਆਦਾ ਬਣਾਏ ਆ। ਅਤੇ ਸਹਿਯੋਗ ਮੇਰੇ ਮਾਤਾ ਪਿਤਾ ਦਾ, ਮੇਰੇ ਭਰਾ ਦਾ, ਮੇਰੇ ਦਾਦਾ ਦਾਦੀ, ਸਰਦਾਰ ਦਲਵਿੰਦਰ ਸਿੰਘ ਸੰਧੂ ਦਾ, ਸਰਪੰਚ ਅਜੀਤ ਸਿੰਘ ਦਾ ਅਤੇ ਮੇਰੇ ਮਾਸੀ ਦੇ ਭਰਾ ਜਿਹੜੇ ਮਨਪ੍ਰੀਤ ਸਿੰਘ ਬੱਲ ਅਤੇ ਆਹ ਅੰਕਲ ਭਾਟੀਆ ਸਾਹਿਬ, ਇਹਨਾਂ ਦਾ ਧੰਨਵਾਦ ਹੈ। ਜਦੋਂ ਆਪਾਂ ਜਾਂਦੇ ਹਾਂ ਤਾਂ ਬਹੁਤ ਖੁਸ਼ ਹੁੰਦੇ ਸਾਨੂੰ ਵੇਖ ਕੇ।
ਜਦੋਂ ਡਿਗਰੀ ਹਾਸਲ ਕਰਕੇ ਘਰ ਆਏ ਹੋ ਤੇ ਪਰਿਵਾਰ ਵੱਲੋਂ ਸਰੋਪਾ ਪਾਇਆ ਗਿਆ, ਮੂੰਹ ਮਿੱਠਾ ਕਰਾਇਆ ਗਿਆ, ਮੱਥਾ ਚੁੰਮਿਆ ਗਿਆ, ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਮਹਿਸੂਸ ਹੋਇਆ। ਜਦੋਂ ਕੋਈ ਤੁਹਾਡੇ ਦੇ ਤੁਹਾਡੇ ਉੱਤੇ ਮਾਣ ਕਰਦਾ ਹੈ, ਤੁਹਾਡੀ ਹੋਰ ਰਿਸਪੋਂਸੀਬਿਲਟੀ ਵੱਧ ਜਾਂਦੀ ਆ ਕਿ ਤੁਸੀਂ ਉਸ ਮਾਣ ਨੂੰ ਹੋਰ ਉੱਚਾ ਲੈ ਕੇ ਜਾਓ, ਉਹਨੂੰ ਡਿੱਗਣ ਨਾ ਦਿਓ। ਸਾਡੇ ਮਾਤਾ ਪਿਤਾ ਪ੍ਰਤੀ ਫਰਜ਼ ਹੋਰ ਵੱਧ ਜਾਂਦੇ ਆ, ਆਪਾਂ ਹੋਰ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰੀਏ, ਇਹਨਾਂ ਨੂੰ ਵੀ ਇਨਸਾਫ ਦਵਾਈਏ, ਲੋਕਾਂ ਨੂੰ ਵੀ ਦਵਾਈਏ ਅਤੇ ਲੋਕ ਧੀਆਂ ਨੂੰ ਦਾਤਾਂ ਦੇ ਵਿੱਚ ਮੰਗਣ ਕਿ ਇਹੋ ਜਿਹੀਆਂ ਧੀਆਂ ਰੱਬ ਸਭ ਨੂੰ ਦੇਵੇ।
ਮੋਹਪ੍ਰੀਤ ਜੀ, ਕਿਤਾਬਾਂ 'ਚ ਬੜਾ ਕੁਛ ਲਿਖਿਆ ਗਿਆ, ਸਾਡੇ ਗੁਰੂਆਂ ਨੇ ਚਲੋ ਔਰਤ ਨੂੰ ਬੜਾ ਵੱਡਾ ਦਰਜਾ ਦਿੱਤਾ, ਕਿਤਾਬਾਂ 'ਚ ਬੜਾ ਕੁਛ ਆਉਂਦਾ, ਸੋਸ਼ਲ ਮੀਡੀਆ 'ਤੇ ਬੜਾ ਕੁਛ ਆਉਂਦਾ, ਔਰਤ ਨੂੰ ਸਨਮਾਨ ਦਿਓ, ਪਰ ਜਦੋਂ ਅਸੀਂ ਆਸਾ ਪਾਸਾ ਵੇਖਦੇ ਹਾਂ, ਮਾਹੌਲ ਵੇਖਦੇ ਹਾਂ, ਅਜੇ ਵੀ ਉਹ ਪੁਜੀਸ਼ਨ ਔਰਤਾਂ ਨੂੰ ਨਹੀਂ ਮਿਲੀ ਜੋ ਮਿਲਣੀ ਚਾਹੀਦੀ ਹੈ, ਚਾਹੇ ਉਹ ਇੱਜ਼ਤ ਵੇਖੀਏ, ਚਾਹੇ ਉਹਨਾਂ ਦਾ ਮਾਨ ਸਨਮਾਨ ਵੇਖੀਏ। ਕੀ ਕਹਿਣਾ ਚਾਹੁੰਦੇ ਹੋ ਚੰਦ ਮਾਂ ਬਾਪ ਜਿਹੜੇ ਅਜੇ ਵੀ ਕਹਿੰਦੇ ਲੜਕੀਆਂ ਨੂੰ ਕੰਟਰੋਲ ਕਰਕੇ ਰੱਖੋ, ਲੜਕੀਆਂ ਨੇ ਬਾਹਰ ਜਾਣਾ, ਲੜਕੀਆਂ ਨੇ ਨਹੀਂ ਜਾਣਾ, ਤੁਸੀਂ ਆਹ ਫੀਲਡ ਜੁਆਇਨ ਕਰਨੀ ਨਹੀਂ ਕਰਨੀ? ਅੱਜ ਤੁਸੀਂ ਇਸ ਪੁਜੀਸ਼ਨ 'ਤੇ ਪਹੁੰਚੇ ਹੋ, ਇੱਕ ਮੈਸੇਜ ਦੇ ਸਕਦੇ ਹੋ ਉਹਨਾਂ ਸਾਰੇ ਮਾਂ ਬਾਪ ਨੂੰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਵੀ ਕੋਈ ਚੀਜ਼ ਪ੍ਰਾਪਤ ਕਰਨੀ ਹੁੰਦੀ ਆ, ਇਹ ਸਿੰਪਲੀ ਈਜ਼ੀਲੀ ਪ੍ਰਾਪਤ ਨਹੀਂ ਹੁੰਦੀ, ਇਹਨੂੰ ਗੇਨ ਕਰਨਾ ਪੈਂਦਾ। ਹਰ ਇੱਕ ਚੀਜ਼ ਮੂਵਮੈਂਟ ਦੇ ਥਰੂ, ਮਿਹਨਤ ਦੇ ਥਰੂ ਹੀ ਮਿਲਦੀ ਆ। ਜੋ ਵੀ ਵੂਮਨ ਦਾ ਅੱਜ ਸਟੇਟਸ ਆ, ਇਹ ਵੀ ਟਾਈਮ ਟਾਈਮ ਟੂ ਟਾਈਮ coffee movements ਚੱਲੀਆਂ ਅਤੇ ਮਿਲੀ। ਜਿੱਦਾਂ ਹੁਣ ਦੇਸ਼ ਦੀ ਆਜ਼ਾਦੀ ਆ, ਇਹ ਵੀ ਮੂਵਮੈਂਟਸ ਦੇ ਨਾਲ ਹੀ ਮਿਲੀ ਸਾਨੂੰ। ਇੱਦਾਂ ਹਰ ਇੱਕ ਚੀਜ਼ ਜਿਹੜੀ ਆ ਸਾਨੂੰ ਖੁਦ ਗੇਨ ਕਰਨੀ ਪੈਂਦੀ ਆ। ਲੋਕ ਇਹ ਸੋਚਣ ਸੋਚਣ ਵਾਸਤੇ ਤਾਂ ਹੀ ਮਜਬੂਰ ਹੋਣਗੇ ਅਗਰ ਆਪਾਂ ਟਰਾਈ ਕਰਾਂਗੇ। ਹਰ ਇੱਕ ਨੂੰ ਜ਼ਿੰਦਗੀ ਦੇ ਵਿੱਚ ਅਚੀਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਫਿਰ ਮਾਤਾ ਪਿਤਾ ਆਪੇ ਭਰੋਸਾ ਕਰਨਗੇ ਉਹਨਾਂ 'ਤੇ। ਸਾਨੂੰ ਮਾਤਾ ਪਿਤਾ ਦਾ ਭਰੋਸਾ ਤੋੜਨਾ ਨਹੀਂ ਚਾਹੀਦਾ।
ਆਓ ਹੁਣ ਮੋਹਪ੍ਰੀਤ ਦੇ ਬ੍ਰਦਰ ਨਾਲ ਗੱਲ ਕਰਦੇ ਹਾਂ, ਜਿਨ੍ਹਾਂ ਨੇ ਵਕਾਲਤ ਦੀ ਡਿਗਰੀ ਆਲਰੇਡੀ ਹਾਸਲ ਕਰ ਚੁੱਕੇ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਮੇਰਾ ਨਾਮ ਮਹਿਕਪ੍ਰੀਤ ਸਿੰਘ ਆ ਅਤੇ
ਤੁਸੀਂ ਇਹ ਵਕਾਲਤ ਦੀ ਡਿਗਰੀ ਕਿੰਨਾ ਚਿਰ ਹੋ ਗਿਆ ਹਾਸਲ ਕੀਤੀ?
ਮੈਨੂੰ ਇੱਕ ਸਾਲ ਹੋ ਗਿਆ ਜੀ। ਮੈਂ ਇੱਕ ਸਾਲ ਪਹਿਲੋਂ ਵਕਾਲਤ ਦੀ ਡਿਗਰੀ ਹਾਸਲ ਕੀਤੀ ਸੀ ਅਤੇ ਮੇਰਾ ਥਰਡ ਪੋਜੀਸ਼ਨ ਆਈ ਯੂਨੀਵਰਸਿਟੀ ਲੈਵਲ 'ਤੇ।
ਮਹਿਕਪ੍ਰੀਤ ਜੀ, ਆਪਣੇ ਵੀ ਜੀਵਨ ਬਾਰੇ ਦੱਸੋ ਥੋੜ੍ਹੀ, ਪੰਛੀ ਝਾਤ ਮਾਰੋ, ਕਿੱਥੋਂ ਤੁਸੀਂ ਸਟੱਡੀ ਸ਼ੁਰੂ ਕੀਤੀ, ਕਿੱਦਾਂ ਤੁਹਾਨੂੰ ਲੱਗਾ ਕਿ ਮੈਂ ਵਕੀਲ ਹੀ ਬਣਨਾ? ਕਿਉਂਕਿ ਲੜਕਿਆਂ ਦੇ ਬੜੇ ਸ਼ੌਂਕ ਨੇ ਅੱਜ ਕੱਲ੍ਹ, ਕੋਈ ਐਕਟਰ ਬਣਨਾ ਚਾਹੁੰਦਾ, ਕੋਈ ਮਾਡਲ ਬਣਨਾ ਚਾਹੁੰਦਾ, ਕੋਈ ਬਾਹਰ ਜਾਣਾ ਚਾਹੁੰਦਾ ਆਈਲੈਟਸ ਕਰਕੇ, ਪਰ ਤੁਸੀਂ ਕਿੱਦਾਂ ਸੋਚਿਆ ਕਿ ਮੈਂ ਵਕੀਲ ਹੀ ਬਣਨਾ?
ਹਾਂਜੀ, ਮੇਰੀ ਇਨੀਸ਼ੀਅਲ ਜਿਹੜੀ ਸਟੱਡੀ ਉਹ ਮੈਂ ਕੀਤੀ ਹੈ ਸਰਕਾਰੀ ਸਕੂਲ ਪਿੰਡ ਸੁੱਖਾ ਤੋਂ ਕੀਤੀ ਹੈ ਅਤੇ ਸਬਸੀਕੁਐਂਟਲੀ ਮੈਂ ਸ ਸੰਤ ਬਾਬਾ ਹਜ਼ਾਰਾ ਸਿੰਘ ਸੀਨੀਅਰ ਸੈਕੰਡਰੀ ਸਕੂਲ ਤੋਂ ਕੀਤੀ ਹੈ। Then ਮੈਂ Baring Collegiate Senior Secondary School Batala ਤੋਂ ਕੀਤੀ ਹੈ ਅਤੇ then ਮੈਂ Saint Soldier Law College Jalandhar ਤੋਂ ਕੀਤੀ ਹੈ। ਇਹ ਮੈਂ ਗੀਤਕਾਰ ਵੀ ਹਾਂ, ਮੈਂ ਥੋੜ੍ਹਾ ਬਹੁਤਾ ਲਿਖ ਵੀ ਲੈਂਦਾ ਵਾਂ, ਪਰ ਮੈਂ ਥੋੜ੍ਹੇ ਲੈਂਡ ਡਿਸਪਿਊਟ ਕਰਕੇ ਮੈਂ ਉਹ ਸਾਰਾ ਕੁਝ ਤਿਆਗ ਕੇ ਅਤੇ then ਮੈਂ ਇਹ ਕਰਕੇ ਮੈਂ ਐਜ਼ ਐਨ ਲਾਇਰ ਐਡਵੋਕੇਟ ਅਤੇ ਹੁਣ ਮੈਂ ਜੁਡੀਸ਼ਰੀ ਦੀ ਪ੍ਰੈਪਰੇਸ਼ਨ ਵੀ ਕਰਨ ਡਿਆ ਅਤੇ ਨਾਲ ਨਾਲ ਮੈਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਐਜ਼ ਐਨ ਐਡਵੋਕੇਟ ਵੀ ਹਾਂ।
ਜ਼ਿੰਦਗੀ 'ਚ ਅਗਾਂਹ ਕੀ ਸੁਪਨੇ ਆ, ਕਿੱਧਰ ਨੂੰ ਜਾਣਾ ਚਾਹੁੰਦੇ ਹੋ? ਇਸੇ ਫੀਲਡ 'ਚ ਅੱਗੇ ਜਾਣਾ ਚਾਹੁੰਦੇ ਹੋ ਜਾਂ ਜਦੋਂ ਕਿ ਰਾਈਟਰ ਹੈ, ਉਹ ਵੀ ਰਾਈਟਰ ਵੀ ਜਾਗੇਗਾ ਨਾਲ ਨਾਲ ਕਿ ਮੇਰਾ ਉਹ ਵੀ ਸ਼ੌਂਕ ਥੋੜ੍ਹਾ ਹੋਇਆ ਪੂਰਾ, ਕੀ ਕੁਝ ਕਰਨਾ ਚਾਹੁੰਦੇ ਹੋ?
ਇਹ ਰਾਈਟਰ ਥੋੜ੍ਹਾ ਚਿਰ ਹਜੇ ਨਹੀਂ, ਹਜੇ ਤਾਂ ਨਹੀਂ ਮੈਂ ਕਰ ਸਕਦਾ ਕੁਛ, ਇਸ ਕਰਕੇ ਹਜੇ ਮੈਂ ਮੇਰਾ ਜੁਡੀਸ਼ਰੀ ਨੂੰ ਕਲੀਅਰ ਕਰੈਕ ਕਰਨ ਦਾ ਥੋੜ੍ਹਾ ਡਰੀਮ ਆ। ਮੈਂ ਉਹਨੂੰ ਪਹਿਲੋਂ ਕਰਕੇ ਫਿਰ ਮੈਂ ਸ਼ਾਇਦ ਰਿਜ਼ਾਇਨ ਕਰਦਾ, ਕੁਛ ਵੀ ਹੋ ਸਕਦਾ ਵਾ। ਉਹ ਅੱਗੇ ਦੀਆਂ ਵੇਖਾਂਗੇ, ਫਿਊਚਰ ਕੀ ਡਿਸਾਈਡ ਕਰਦਾ ਉਹ ਫਿਊਚਰ।
ਆਓ ਪਰਿਵਾਰਕ ਮੈਂਬਰਾਂ ਨਾਲ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਉਹਨਾਂ ਕਿੱਦਾਂ ਦਾ ਮਹਿਸੂਸ ਹੋ ਰਿਹਾ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਸਾਡੇ ਚੈਨਲ ਵੱਲੋਂ। ਕਿੱਦਾਂ ਦਾ ਮਹਿਸੂਸ ਹੋਇਆ, ਬੇਟੀ ਆਈ ਹੈ, ਤੁਸੀਂ ਅੱਜ ਡੱਬਾ ਵੰਡਿਆ, ਸਰੋਪਾ ਪਾਇਆ, ਮੱਥਾ ਚੁੰਮਿਆ ਗਿਆ, ਕੀ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਮਾਣ ਵਾਲੀ ਗੱਲ ਹੈ ਮੇਰੇ ਵਾਸਤੇ, ਬਹੁਤ ਵਧੀਆ ਲੱਗਾ ਹੈ। ਹਾਂਜੀ, ਕਿ ਮੇਰੇ ਬੱਚਿਆਂ ਨੇ ਚੰਗਾ ਵਧੀਆ ਨਾਂ ਬਣਾਇਆ ਹੈ। ਹਾਂਜੀ, ਅਤੇ ਸਾਡੀ ਇੱਜ਼ਤ ਵਧਾਈ ਪਰਿਵਾਰ ਦੀ। ਹਾਂਜੀ।
ਸਪੈਸ਼ਲ ਆਪਣੀ ਬੇਟੀ ਬਾਰੇ ਕੀ ਕਹਿਣਾ ਚਾਹੋਗੇ? ਇੱਕ ਉਹਨਾਂ ਦਾ ਸਰੂਪ ਬੜਾ ਪਿਆਰਾ, ਲੜਕਿਆਂ ਵਰਗਾ ਸਰੂਪ ਆ, ਗੋਲ ਦਮਾਲਾ ਬੰਨ੍ਹਦੇ ਆ, ਵਿਚਾਰ ਬੜੇ ਚੰਗੇ ਆ। ਅੱਜ ਕੱਲ੍ਹ ਲੜਕੀਆਂ ਦੇ ਵਿਚਾਰ ਤੁਸੀਂ ਵੇਖ ਹੀ ਰਹੇ ਹੋ, ਸੋਸ਼ਲ ਮੀਡੀਆ ਸਾਰੇ ਚਲਾਉਂਦੇ ਨੇ, ਤੁਹਾਨੂੰ ਵੀ ਜਾਣਕਾਰੀ ਹੋਏਗੀ। ਕੀ ਕਹਿਣਾ ਚਾਹੁੰਦੇ ਹੋ ਆਪਣੀ ਬੇਟੀ ਬਾਰੇ ਖਾਸ ਕਰਕੇ?
ਮੈਂ ਤਾਂ ਕਹਿਣਾ ਚਾਹੁੰਦਾ ਕਿ ਮੇਰੇ ਬੱਚੀ ਬਹੁਤ ਵਧੀਆ ਆਗਿਆਕਾਰ ਆ ਅਤੇ ਮਹਾਰਾਜ ਦੇ ਸਰੂਪ ਦੇ ਵਿੱਚ ਆ, ਜੋ ਸਾਨੂੰ ਬਖਸ਼ਿਆ ਆ। ਅਤੇ ਮੈਂ ਤਾਂ ਹਰ ਪਰਿਵਾਰ ਦੀ ਲੜਕੀ ਨੂੰ ਇਹੋ ਗੱਲ ਕਹੂੰਗਾ ਕਿ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਰੱਖਣਾ ਚਾਹੀਦਾ ਅਤੇ ਆਪਾਂ ਨੂੰ ਚੰਗੀ ਪੜ੍ਹਾਈ ਕਰਕੇ ਅਤੇ ਚੰਗੀ ਤਰੱਕੀ ਕਰਨੀ ਚਾਹੀਦੀ ਆ ਅਤੇ ਆਪਣੇ ਦੇਸ਼ ਦਾ ਨਾਂ ਜਿਹੜਾ ਵਾ ਉਹ ਖੁਸ਼ਹਾਲ ਕਰਨਾ ਚਾਹੀਦਾ, ਖਾਸ ਕਰਕੇ ਪੰਜਾਬ ਦਾ ਕਰੋ।
ਅੱਖਾਂ 'ਚ ਅੱਥਰੂ, ਇੱਕ ਹੁੰਦੇ ਦੁੱਖ ਦੇ, ਇੱਕ ਹੁੰਦੇ ਸੁੱਖ ਦੇ, ਖੁਸ਼ੀ ਦੇ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਮੈਨੂੰ ਆਪਣੀ ਬੱਚੀ 'ਤੇ ਬਹੁਤ ਮਾਣ ਵਾ। ਪਰਮਾਤਮਾ ਨੇ ਉਹਦੀ ਸੁਣੀ, ਮਹਾਰਾਜ ਉਹਨੂੰ ਜੱਜ ਬਣਾਵੇ ਅੱਗੇ ਤੋਂ ਅਤੇ ਪਰਮਾਤਮਾ ਦਾ ਨਾਂ ਰੋਸ਼ਨ ਕਰੇ ਅਤੇ ਸਾਡਾ ਵੀ ਨਾਂ ਰੋਸ਼ਨ ਬੱਚ ਮਾਪਿਆਂ ਦਾ ਵੀ ਕਰੇ ਅਤੇ ਭਰਾ ਦਾ ਵੀ ਕਰੇ।
ਮੋਹਪ੍ਰੀਤ ਤੇ ਮਹਿਕਪ੍ਰੀਤ ਦੇ ਚਾਚਾ ਜੀ ਸਾਡੇ ਨਾਲ ਮੌਜੂਦ ਹੈ। ਸਾਂਝਾ ਪਰਿਵਾਰ ਹੈ, ਬੜਾ ਪਿਆਰ ਵੇਖਣ ਨੂੰ ਮਿਲ ਰਿਹਾ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ, ਕੀ ਕਹਿਣਾ ਚਾਹੁੰਦੇ ਬੱਚਿਆਂ ਦੀ ਇਸ ਸਫਲਤਾ ਦੇ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ। ਸਾਡੇ ਇਹ ਦੋਨੋਂ ਬੱਚੇ ਇੰਨੇ ਕੁ ਲਾਇਕ ਨੇ ਕਿ ਮਹਾਰਾਜ ਇਹੋ ਜਿਹੇ ਸਾਰੇ ਪਰਿਵਾਰਾਂ 'ਚ ਇਹੋ ਜਿਹੇ ਬੱਚੇ ਦੇਣ ਜਿਹੜੇ ਇਹ ਬੱਚੇ ਆ। ਜਿੱਦਾਂ ਇਹਨਾਂ ਨੇ ਸਾਡਾ ਨਾਮ ਉੱਚਾ ਕੀਤਾ, ਸਾਡੇ ਪਰਿਵਾਰ ਦੀ ਇੱਜ਼ਤ ਵਧਾਈ ਹੈ, ਇੱਦਾਂ ਹੀ ਸਾਰਿਆਂ ਦੇ ਬੱਚੇ ਹਰ ਇੱਕ ਦੇ ਪਰਿਵਾਰ ਦੀ ਇੱਜ਼ਤ ਵਧਾਉਣ। ਖਾਸ ਕਰਕੇ ਧੀਆਂ ਨੂੰ ਮੇਰਾ ਖਾਸ ਮੈਸੇਜ ਹੈ ਕਿ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਰੱਖਿਆ ਕਰਨ ਔਰ ਵੱਧ ਤੋਂ ਵੱਧ ਸਿੱਖਿਆ, ਉੱਚੀ ਤੋਂ ਉੱਚੀ ਸਿੱਖਿਆ ਪ੍ਰਾਪਤ ਕਰਨ। ਔਰ ਇਹ ਬੱਚੇ ਦੋਨੋਂ ਹੀ ਸਾਡੇ ਜਿਹੜੇ ਆ ਉਹ ਜੱਜ ਦੀ ਸਟੱਡੀ ਕਰ ਰਹੇ ਆ ਅਤੇ ਮਹਾਰਾਜ ਕਿਰਪਾ ਕਰਨ ਇਹਨਾਂ 'ਤੇ, ਜੱਜ ਬਣਨ ਦਾ ਮੌਕਾ ਇਹਨਾਂ ਨੂੰ ਦਿੱਤਾ।
ਤੇ ਇਸ ਜੀ ਉਹ ਪਰਿਵਾਰ ਜਿੱਥੇ ਦੋ ਬੱਚੇ, ਭੈਣ ਤੇ ਭਰਾ, ਜਿਨ੍ਹਾਂ ਨੇ ਵਕਾਲਤ ਦੀ ਡਿਗਰੀ ਹਾਸਲ ਕੀਤੀ ਹੈ, ਉੱਚ ਪੁਜ਼ੀਸ਼ਨਾਂ ਵੀ ਲਈਆਂ ਤੇ ਅੱਗੇ ਜੱਜ ਬਣਨ ਦੀ ਤਿਆਰੀ ਕਰ ਰਹੇ ਹੈ, ਉਹਦੀ ਪੜ੍ਹਾਈ ਦੀ ਤਿਆਰੀ ਹੋ ਰਹੀ ਹੈ, ਪੜ੍ਹਾਈ ਕਰ ਰਹੇ ਨੇ। ਤੇ ਇਹਨਾਂ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ ਦਿਓ, ਖਾਸ ਕਰਕੇ ਧੀਆਂ ਤੇ ਵੀ ਭਰੋਸਾ ਜਤਾਓ, ਧੀਆਂ ਤੁਹਾਡਾ ਮਾਣ ਵਧਾਉਣਗੀਆਂ। ਵੇਖਦੇ ਰਹੋ ਚੈਨਲ ਦਾ R N news.